ਪੰਜਾਬ ਪੁਲਿਸ ਦੇ ਵੱਲੋਂ ਜ਼ਬਤ ਕੀਤੇ ਗਏ ਦੋ ਪਹੀਆ ਅਤੇ ਚਾਰ ਪਹੀਆ ਵਾਹਨ ਅਕਸਰ ਹੀ ਸਾਲਾਂ ਬੀਤ ਜਾਣ ਤੋਂ ਬਾਅਦ ਵੀ ਥਾਣਿਆਂ ਦੇ ਵਿੱਚ ਖੜੇ ਰਹਿੰਦੇ ਨੇ। ਇਹਨਾਂ ਦੇ ਮਾਲਕ ਇਹਨਾਂ ਵਾਹਨਾਂ ਨੂੰ ਚੁਕਾਉਣ ਦੇ ਲਈ ਨਹੀਂ ਆਉਂਦੇ, ਜਿਸ ਕਾਰਨ ਇਹ ਵਾਹਨ ਹੌਲੀ-ਹੌਲੀ ਖਰਾਬ ਹੋ ਜਾਂਦੇ ਨੇ। ਤਾਂ ਬਰਸਾਤ ਦੌਰਾਨ ਇਹਨਾਂ ਦੇ ਵਿੱਚ ਪਾਣੀ ਭਰ ਜਾਂਦਾ ਹੈ, ਜਿਸ ਕਾਰਨ ਮੱਛਰਾਂ ਦੇ ਪੈਦਾ ਹੋਣ ਅਤੇ ਬਿਮਾਰੀਆਂ ਫੈਲਣ ਦਾ ਖਤਰਾ ਬਣਿਆ ਰਹਿੰਦਾ ਹੈ। ਤੇ ਗੰਭੀਰ ਮੁੱਦਾ ਮੋਹਾਲੀ ਦੇ ਵਿਧਾਇਕ ਕੁਲਵੀਰ ਕੁਲਵੰਤ ਸਿੰਘ ਨੇ ਪੰਜਾਬ ਵਿਧਾਨ ਸਭਾ ਦੇ ਬਜਟ ਸੈਸ਼ਨ ਦੌਰਾਨ ਉਠਾਇਆ ਸੀ। ਉਹਨਾਂ ਪੰਜਾਬ ਸਰਕਾਰ ਨੂੰ ਅਜਿਹੇ ਜ਼ਬਤ ਵਾਹਨਾਂ ਦੀ ਨਿਲਾਮੀ ਕਰਨ ਦਾ ਸੁਝਾਅ ਦਿੱਤਾ ਹੈ। ਇਸ ਦੇ ਨਾਲ ਜਿੱਥੇ ਇੱਕ ਪਾਸੇ ਥਾਣਿਆਂ ਦੇ ਵਿੱਚ ਥਾਂ ਖਾਲੀ ਹੋਵੇਗੀ, ਦੂਜੇ ਪਾਸੇ ਸਰਕਾਰ ਨੂੰ ਵੀ ਆਰਥਿਕ ਲਾਭ ਹੋਵੇਗਾ। ਤਾਂ ਵਿਧਾਇਕ ਕੁਲਵੰਤ ਸਿੰਘ ਨੇ ਕਿਹਾ ਕਿ ਇਹਨਾਂ ਵਾਹਨਾਂ ਦੀ ਨਿਲਾਮੀ ਤੋਂ ਇਕੱਠੀ ਹੋਣ ਵਾਲੀ ਰਾਸ਼ੀ ਦੇ ਨਾਲ ਪੱਕਾ ਯਾਰਡ ਬਣਾਇਆ ਜਾ ਸਕਦਾ ਹੈ। ਤਾਂ ਭਵਿੱਖ ਦੇ ਵਿੱਚ ਵੀ ਜੋ ਵੀ ਵਾਹਨ ਕਿਸੇ ਵੀ ਕੇਸ ਦੀ ਰਿਕਵਰੀ ਦੇ ਵਿੱਚ ਜ਼ਬਤ ਕੀਤੇ ਜਾਂਦੇ ਨੇ, ਉਹਨਾਂ ਨੂੰ ਇਸ ਵਿਹੜੇ ਦੇ ਵਿੱਚ ਸੁਰੱਖਿਅਤ ਰੱਖਿਆ ਜਾ ਸਕਦਾ ਹੈ।
ਅਗਰ ਪੁਲਿਸ ਵਿਭਾਗ ਵੱਲੋਂ ਕਿਸੇ ਦੀ ਗੱਡੀ ਅਗਰ ਬਾਉਂਡ ਕੀਤੀ ਜਾਂਦੀ ਹੈ ਤੇ ਲੰਬੇ ਅਰਸੇ ਤੱਕ ਉਹ ਜਿਹੜਾ ਹੈ ਅ, ਥਾਣੇ ਦੇ ਬਾਹਰ ਜਿਹੜੀ ਪਾਰਕਿੰਗ ਹੁੰਦੀ ਹੈ, ਉੱਥੇ ਹੀ ਖੜੀ ਹੁੰਦੀ ਹੈ। ਇਹ ਪੂਰਾ ਮਾਮਲਾ ਜਿਹੜਾ ਹੈ ਸਦਨ ਦੇ ਵਿੱਚ ਉੱਠਿਆ ਸੀਗਾ। ਮੋਹਾਲੀ ਦੇ ਐਮਐਲਏ ਕੁਲਵੰਤ ਹੋਰਾਂ ਨੇ ਉਹ ਚੱਕਿਆ ਸੀਗਾ। ਕੁਝ ਦੇਰ ਪਹਿਲਾਂ ਅ, ਗੱਲਬਾਤ ਹੋਈ ਹੈ, ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਹੈ ਕਿ ਅ, ਜਿੰਨੀਆਂ ਵੀ ਗੱਡੀਆਂ, ਖਾਸ ਕਰ ਅਗਰ ਜਿਹੜੀਆਂ ਗੱਡੀਆਂ ਥਾਣਿਆਂ ਦੇ ਵਿੱਚ ਖੜੀਆਂ ਨੇ, ਉਹਨਾਂ ਦਾ ਜਿਹੜਾ ਹੈ ਉਹਨਾਂ ਨੂੰ ਸੇਲ ਆਊਟ ਜਿਹੜਾ ਹੈ ਕੀਤਾ ਜਾਵੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹ ਯਾਰਡ ਜਿਹੜਾ ਹੈ ਬਿਲਕੁਲ ਬਣਾਇਆ ਗਿਆ ਹੈ। ਜੋ ਵੀ ਗੱਡੀਆਂ ਇੰਪਾਊਂਡ ਕੀਤੀਆਂ ਗਈਆਂ ਨੇ, ਇਹ ਗੱਡੀਆਂ ਜਿਹੜੀਆਂ ਨੇ ਇੱਥੇ ਰੱਖੀਆਂ ਗਈਆਂ ਨੇ। ਪਿਛਲੇ ਲੰਬੇ ਅਰਸੇ ਤੋਂ ਜਿਹੜੀਆਂ ਨੇ ਇਹ ਗੱਡੀਆਂ ਇੱਥੇ ਨੇ, ਕਰੋੜਾਂ ਅਰਬਾਂ ਰੁਪਏ ਦੀਆਂ ਇਹ ਜਿਹੜੀ ਹੈ ਗੱਡੀਆਂ ਨੇ। ਸਾਫ਼ ਤੌਰ ਤੇ ਅ, ਮੋਹਾਲੀ ਦੇ ਐਮਐਲਏ ਕੁਲਵੰਤ ਸਿੰਘ ਹੋਰਾਂ ਨੇ ਕਿਹਾ ਹੈ ਕਿ ਅਗਰ ਇਹ ਗੱਡੀਆਂ ਨੂੰ ਅਸੀਂ ਸੇਲ ਕਰਦੇ ਹਾਂ ਤੇ ਕਿਤੇ ਨਾ ਕਿਤੇ ਸਰਕਾਰ ਦੇ ਕੋਲ ਪੈਸਾ ਆਉਂਦਾ ਹੈ, ਚਾਹੇ ਉਹਦੀ ਅ, ਕੀਮਤ ਜਿਹੜੀ ਹੈ ਕੁਝ ਵੀ ਰੱਖੀ ਜਾਂਦੀ ਹੈ, ਤੇ ਜਿਹੜਾ ਉਹ ਪੈਸਾ ਇਕੱਠਾ ਹੋਵੇਗਾ ਤਾਂ ਉਸ ਤੋਂ ਅਸੀਂ ਜਿਹੜਾ ਹੈ ਇੱਕ ਯਾਰਡ ਬਣਾਵਾਂਗੇ ਤੇ ਯਾਰਡ ਦੇ ਵਿੱਚ ਜਿਹੜਾ ਹੈ ਅੱਗੇ ਤੋਂ ਜਿਹੜੀਆਂ ਵੀ ਗੱਡੀਆਂ ਬਾਉਂਡ ਹੋਣਗੀਆਂ, ਉਸ ਯਾਰਡ ਦੇ ਵਿੱਚ ਰੱਖੀਆਂ ਜਾਣਗੀਆਂ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਦੇ ਉੱਤੇ ਇੱਕ ਜਿਹੜੀ ਹੈ ਗੱਡੀ ਬਿਲਕੁਲ ਰੱਖੀ ਹੋਈ ਹੈ। ਸਾਫ਼ ਤੌਰ ਤੇ ਅ, ਜਿਹੜੇ ਮੋਹਾਲੀ ਦੇ ਐਮਐਲਏ ਕੁਲਵੰਤ ਸਿੰਘ ਹੋਰਾਂ ਨੇ ਜਿਹੜਾ ਹੈ ਇਹ ਮਾ- ਮਾਮਲਾ ਜਿਹੜਾ ਹੈ ਪੂਰਾ ਸਦਨ ਦੇ ਵਿੱਚ ਚੱਕਿਆ ਸੀਗਾ ਤੇ ਬਿਲਕੁਲ ਕਹਿ ਸਕਦੇ ਹਾਂ ਕਿ ਜਲਦ ਜਿਹੜੀ ਹੈ ਕਾਰਵਾਈ ਦੀ ਗੱਲ ਵੀ ਕੀਤੀ ਜਾ ਰਹੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਾਰਵਾਈ ਹੋਏਗੀ, ਇਹ ਜਿਹੜੀਆਂ ਗੱਡੀਆਂ ਨੇ ਸੇਲ ਆਊਟ ਕੀਤੀਆਂ ਜਾਣਗੀਆਂ। ਹਾਲਾਂਕਿ ਇਹ ਬਲੌਂਗੀ ਦੇ ਥਾਣੇ ਦੇ ਬਾਹਰ ਦਾ ਤੁਹਾਨੂੰ ਦ੍ਰਿਸ਼ ਦਿਖਾ ਰਹੇ ਹਾਂ। ਇਹ ਦ੍ਰਿਸ਼ ਤੁਹਾਨੂੰ ਪੰਜਾਬ ਦੇ ਵੱਖ-ਵੱਖ ਸਾਰੇ ਥਾਣਿਆਂ ਦੇ ਬਾਹਰ ਦੇਖ- ਦੇਖਣ ਨੂੰ ਮਿਲਣਗੇ। ਅਗਰ ਅਸੀਂ ਮੋਹਾਲੀ ਜ਼ਿਲ੍ਹੇ ਦੀ ਗੱਲ ਕਰੀਏ ਤੇ ਮੋਹਾਲੀ ਦੇ ਵਿੱਚ ਕਈ ਥਾਣੇ ਪੈਂਦੇ ਨੇ, ਸਾਰੇ ਥਾਣਿਆਂ ਦੇ ਵਿੱਚ ਇਸੇ ਤਰੀਕੇ ਦੇ ਨਾਲ ਗੱਡੀਆਂ ਬਾਉਂਡ ਹੁੰਦੀਆਂ ਨੇ। ਜਦੋਂ ਕੋਈ ਵੀ ਗੱਡੀ ਬਾਉਂਡ ਜਾਂ ਇੰਪਾਊਂਡ ਜਦੋਂ ਕੋਈ ਅਧਿਕਾਰੀ ਕਰਦਾ ਤਾਂ ਉਸ ਤੋਂ ਬਾਅਦ ਅ, ਜਿਹੜੀਆਂ ਗੱਡੀ ਦੇ ਮਾਲਕ ਨੇ ਉਹ ਆਪਣੀਆਂ ਗੱਡੀਆਂ ਨੂੰ ਜਿਹੜਾ ਹੈ ਨਹੀਂ ਛੁਡਾਉਂਦੇ। ਚਾਹੇ ਦੋ ਪਹੀਆ ਵਾਹਨ ਦੀ ਗੱਲ ਕਰੀਏ, ਚਾਹੇ ਚਾਰ ਪਹੀਆ ਵਾਹਨ ਦੀ ਗੱਲ ਕਰੀਏ, ਚਾਹੇ ਟਰੱਕਸ ਦੀ ਗੱਲ ਕਰੀਏ, ਸਾਰੀਆਂ ਹੀ ਗੱਡੀਆਂ ਜਿਹੜੀਆਂ ਨੇ ਥਾਣੇ ਦੇ ਬਾਹਰ ਇਸ ਤਰ੍ਹਾਂ ਹੀ ਜਿਹੜੀਆਂ ਨੇ ਅ, ਪਈਆਂ ਰਹਿੰਦੀਆਂ ਨੇ ਤੇ ਜਿਹੜੀ ਜਗ੍ਹਾ ਹੈ ਉਹ ਕ- ਜਿਹੜੀ ਹੈ ਇੱਥੇ ਅ, ਜਿਹੜੀ ਹੈ ਅ, ਸਰਕਾਰੀ ਜਗ੍ਹਾ ਹੈ ਜਾਂ ਪ੍ਰਾਈਵੇਟ ਜਗ੍ਹਾ, ਜਿੱਥੇ ਵੀ ਇਹ ਗੱਡੀਆਂ ਰੱਖੀਆਂ ਜਾਂਦੀਆਂ ਨੇ ਤੇ ਲੰਬੇ ਅਰਸੇ ਤੱਕ ਗੱਡੀਆਂ ਉੱਥੇ ਹੀ ਨੇ। ਸਾਫ਼ ਤੌਰ ਤੇ ਅ, ਅਗਰ ਕੁਲਵੰਤ ਸਿੰਘ ਹੋਰਾਂ ਦੀ, ਮੋਹਾਲੀ ਦੇ ਐਮਐਲਏ ਹੋਰਾਂ ਦੀ ਗੱਲ ਕਰੀਏ ਤੇ ਉਹਨਾਂ ਨੇ ਕਿਹਾ ਕਿ ਜੋ ਗੱਡੀਆਂ ਇੱਥੇ ਹੁੰਦੀਆਂ ਨੇ, ਜਦੋਂ ਬਾਰਿਸ਼ ਦਾ ਸੀਜ਼ਨ ਆਉਂਦਾ ਹੈ ਤੇ ਪਾਣੀ ਜਦੋਂ ਇਸ 'ਚ ਇਕੱਠਾ ਹੁੰਦਾ ਹੈ ਤਾਂ ਕਿਤੇ ਨਾ ਕਿਤੇ ਜਿਹੜੀ ਹੈ ਬਿਮਾਰੀ ਵੀ ਅ, ਫੈਲਦੀ ਹੈ ਤੇ ਜਿਹਦੇ ਚੱਲਦੇ ਇਹ ਪੂਰੀ ਅ, ਮਸਲਾ ਜਿਹੜਾ ਹੈ ਸਦਨ ਦੇ ਵਿੱਚ ਚੱਕਿਆ ਗਿਆ ਸੀਗਾ। ਤੇ ਹੁਣ ਕਹਿ ਸਕਦੇ ਹਾਂ ਕਿ ਕੁਝ ਹੀ ਦਿਨਾਂ ਦੇ ਵਿੱਚ ਜਿਹੜਾ ਹੈ ਇਹ ਗੱਡੀਆਂ ਜਿਹੜੀਆਂ ਨੇ ਇਹਨਾਂ ਨੂੰ ਡਿਸਪੋਜ਼ ਆਫ ਜਾਂ ਸੇਲ ਆਊਟ ਜਿਹੜਾ ਹੈ ਕੀਤਾ ਜਾਵੇਗਾ, ਜਿਹਦੇ ਤੋਂ ਰੈਵਨਿਊ ਵੀ ਇਕੱਠਾ ਹੋਏਗਾ ਤੇ ਉਸ ਤੋਂ ਬਾਅਦ ਇੱਕ ਯਾਰਡ ਬਣਾਇਆ ਜਾਏਗਾ। ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਗੱਡੀਆਂ ਬਾਉਂਡ ਹੋਣਗੀਆਂ, ਉਸ ਯਾਰਡ ਦੇ ਵਿੱਚ ਰੱਖੀਆਂ ਜਾਣਗੀਆਂ। ਮੋਹਾਲੀ ਤੋਂ ਕੈਮਰਾ ਪਰਸਨ ਵਿਜੇ ਦੇ ਨਾਲ ANB ਨਿਊਜ਼ ਲਈ ਅਮਿਤ ਸੇਠੀ ਦੀ।